ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਤੇ ਅੱਜ ਮਾਨਸਾ ਏਰੀਏ ਦੇ ਵਿੱਚ ਆਏ ਸੀ ਤੇ ਇੱਥੋਂ ਲੰਘ ਰਹੇ ਸੀ ਪਿੰਡ ਅੱਕਾਂਵਾਲੀ, ਜ਼ਿਲ੍ਹਾ ਮਾਨਸਾ ਦਾ ਪਿੰਡ ਆ। ਤੇ ਦੋਸਤੋ, ਇੱਥੇ ਪੁਰਾਣਾ ਦਰਵਾਜ਼ਾ ਹੈ ਪਿੰਡ ਦੇ ਵਿੱਚ ਤੇ ਉਹ ਸੋਚਿਆ ਕਿ ਤੁਹਾਨੂੰ ਵੀ ਦਿਖਾਈਏ। ਇਹ ਦਰਵਾਜ਼ਾ ਦੱਸਦੇ ਆ ਕਿ ਜਦੋਂ ਦਾ ਪਿੰਡ ਵਸਿਆ ਉਦੋਂ ਦਾ ਹੀ ਇਹ ਦਰਵਾਜ਼ਾ ਹੈ ਤੇ ਬੜਾ ਖੂਬਸੂਰਤ ਦਰਵਾਜ਼ਾ ਹੈ। ਇਹ ਜਿਹੜੀ ਛੋਟੀ ਇੱਟ ਹੁੰਦੀ ਸੀ ਉਸ ਇੱਟ ਨਾਲ ਬਣਿਆ ਹੋਇਆ ਹੈ ਤੇ ਇਹਦੇ ਵਿੱਚ ਡਿਸਪੈਂਸਰੀ ਤੇ ਥੱਲੇ ਜਿਹੜਾ ਨਾਲ ਪਸ਼ੂ ਹਸਪਤਾਲ ਵੀ ਬਣਿਆ ਹੋਇਆ ਹੈ ਤੇ ਦਰਵਾਜ਼ੇ ਨੂੰ ਰੰਗ ਰੋਗਨ ਕਰਕੇ ਤਿਆਰ ਕੀਤਾ ਹੋਇਆ ਤੇ ਦੱਸਦੇ ਆ ਸ਼ਾਇਦ ਦੋ ਕਿ ਤਿੰਨ ਵਾਰੀ ਇਹਦੀ ਜਿਹੜੀ ਛੱਤ ਆ ਉਹ ਬਦਲੀ ਗਈ ਆ ਸਮੇਂ ਦੇ ਹਿਸਾਬ ਨਾਲ। ਤੇ ਜਿਹੜਾ ਪਿੰਡ ਦਾ ਨਾਮ ਆ ਉਹ ਵੀ ਕਹਿੰਦੇ ਇਸੇ ਕਰਕੇ ਪਿਆ ਸੀ ਕਿ ਇਹਦੇ ਉੱਪਰ ਜਿਹੜੀ ਪੁਰਾਣੀ ਛੱਤ ਸੀ ਉਹ ਜਿਹੜੀ ਅੱਕ ਹੁੰਦਾ ਉਹਦੀ ਵੇਲ ਹੀ ਇੰਨੀ ਜ਼ਿਆਦਾ ਚੜ੍ਹੀ ਹੋਈ ਸੀ ਤੇ ਉੱਥੋਂ ਹੀ ਹੌਲੀ ਹੌਲੀ ਕਰਕੇ ਇਹਨੂੰ ਅੱਕਾਂ ਵਾਲੀ ਕਹਿਣਾ ਸ਼ੁਰੂ ਕਰਤਾ ਤੇ ਪਿੰਡ ਦਾ ਨਾਮ ਪੱਕ ਗਿਆ। ਇਹ ਪੁਰਾਣੀ ਨਿਸ਼ਾਨੀ, ਪੁਰਾਣੀ ਛੱਤ ਆ ਜਿਹੜੀ ਇਹ ਅੱਜ ਵੀ ਥੋੜ੍ਹੀ ਜਿਹੀ ਰੱਖੀ ਹੋਈ ਆ ਨਿਸ਼ਾਨੀ ਦੇ ਤੌਰ ਤੇ ਤੇ ਬੜਾ ਖੂਬਸੂਰਤ ਦਰਵਾਜ਼ਾ ਹੈ ਪਿੰਡ ਅੱਕਾਂਵਾਲੀ ਦਾ, ਬੜੀ ਵਧੀਆ ਸਾਂਭ ਸੰਭਾਲ ਆ ਤੇ ਪਿੰਡ ਦੀ ਜਿਹੜੀ ਐਂਟਰੀ ਇੱਥੋਂ ਹੁੰਦੀ ਆ ਤੇ ਇਹੀ ਪਿੰਡ ਦੀ ਸੱਥ ਆ। ਇਸ ਤੋਂ ਇਲਾਵਾ ਦੋਸਤੋ, ਪਿੰਡ ਅੱਕਾਂਵਾਲੀ ਦੇ ਵਿੱਚ ਬੜਾ ਵੱਡਾ ਛੱਪੜ ਆ ਪਿੰਡ ਦੇ ਬਾਹਰਲੇ ਪਾਸੇ ਤੇ ਉੱਥੇ ਅੱਜ ਵੀ ਜਿਹੜਾ ਪੁਰਾਣਾ ਮਾਹੌਲ ਆ, ਪਿੰਡ ਵਾਸੀ ਮੱਝਾਂ ਨੇ ਜਿਹੜੀਆਂ ਉੱਥੇ ਲੈ ਕੇ ਆਉਂਦੇ ਆ ਛੱਪੜ ਦੇ ਵਿੱਚ ਸਵੇਰੇ ਸ਼ਾਮ। ਤੇ ਆ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਬਹੁਤ ਵੱਡਾ ਛੱਪੜ ਆ ਤੇ ਦੁਪਹਿਰ ਦਾ ਸਮਾਂ ਹੈ। ਹੁਣ ਬਹੁਤ ਸਾਰੇ ਲੋਕ ਆ ਜਿਹੜੇ ਮੱਝਾਂ ਨੂੰ ਦੁਪਹਿਰ ਟਾਈਮ ਲੈ ਜਾਂਦੇ ਆ ਤੇ ਕੁਝ ਹਾਲੇ ਵੀ ਜਿਹੜੀਆਂ ਮੱਝਾਂ ਨੇ ਉਹ ਇਸ ਸਮੇਂ ਛੱਪੜ ਦੇ ਵਿੱਚ ਨਹਾ ਰਹੀਆਂ ਨੇ। ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਬੜਾ ਸੋਹਣਾ ਵਿਊ ਲੱਗਿਆ ਤੇ ਸੋਚਿਆ ਕਿ ਇਹ ਵੀਡੀਓ ਕਲਿੱਪ ਤੁਹਾਡੇ ਨਾਲ ਵੀ ਸਾਂਝੀ ਕਰੀਏ। ਕੁਝ ਦਿਨ ਪਹਿਲਾਂ ਆਪਾਂ ਇੱਕ ਹਰਿਆਣੇ ਦੀ ਵੀਡੀਓ ਪਾਈ ਸੀ ਛੱਪੜ ਦੀ ਤੇ ਇਹ ਵੀ ਉਸੇ ਤਰ੍ਹਾਂ ਦਾ ਮਾਹੌਲ ਲੱਗਿਆ ਤੇ ਇੱਥੇ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੱਸਿਆ ਕਿ ਸਵੇਰੇ ਸ਼ਾਮ ਹੈ ਜਿਹੜਾ ਪੂਰਾ ਛੱਪੜ ਆ ਇਹ ਪਸ਼ੂਆਂ ਦੇ ਨਾਲ ਭਰਿਆ ਹੁੰਦਾ, ਸਾਰੇ ਪਿੰਡ ਵਾਸੀ ਲੈ ਕੇ ਆਉਂਦੇ ਆ ਤੇ ਇੱਥੇ ਜਿਹੜਾ ਨਹਿਰੀ ਪਾਣੀ ਆ ਉਹ ਇਹਦੇ ਵਿੱਚ ਪੈਂਦਾ ਹੈ। ਅੱਜ ਪਾਣੀ ਵੀ ਥੋੜ੍ਹਾ ਘੱਟ ਲੱਗ ਰਿਹਾ ਹੈ ਤੇ ਕਹਿੰਦੇ ਸੀ ਕਿ ਸ਼ਾਮ ਤੱਕ ਜਿਹੜਾ ਪਾਣੀ ਆਉਣਾ ਹੈ ਤੇ ਸਾਰਾ ਛੱਪੜ ਫੁੱਲ ਹੋ ਜਾਣਾ ਹੈ। ਤੇ ਬਾਕੀ ਬੋਹੜ ਤੇ ਪਿੱਪਲ ਦੇ ਰੁੱਖ ਵੀ ਬੜੇ ਸੋਹਣੇ ਆ ਛੱਪੜ ਦੇ ਆਸੇ-ਪਾਸੇ। ਇਹੋ ਜਿਹੇ ਨਜ਼ਾਰੇ ਦੋਸਤੋ ਕਿਸੇ ਕਿਸੇ ਪਿੰਡ ਦੇ ਵਿੱਚ ਹੀ ਰਹਿ ਗਏ ਨੇ ਤੇ ਇਹ ਵੀਡੀਓ ਵਧੀਆ ਲੱਗੀ ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ। ਧੰਨਵਾਦ।